ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਕੱਲ੍ਹ ਤੁਸੀਂ ਗੱਲ ਸਾਂਝੀ ਕੀਤੀ ਸੀ ਕਿ ਹਰਿਆਣੇ ਨੂੰ ਆਪਣੀ ਨਵੀਂ ਵਿਧਾਨ ਸਭਾ ਬਣਾਉਣ ਦੇ ਵਾਸਤੇ ਚੰਡੀਗੜ੍ਹ ਦੇ ਵਿੱਚ ਜ਼ਮੀਨ ਦਿੱਤੀ ਗਈ ਹੈ, ਜਿਸ ਦੇ ਬਦਲੇ ਹਰਿਆਣੇ ਵੱਲੋਂ 12 ਏਕੜ ਜ਼ਮੀਨ ਪੰਚਕੂਲੇ ਦਿੱਤੀ ਜਾ ਰਹੀ ਹੈ। ਹੁਣ ਇਸ ਸਾਰੀ ਚੀਜ਼ ਨੂੰ ਜੇ ਅਸੀਂ ਵੇਖਦੇ ਹਾਂ ਜੀ, ਹੁਣ ਹਰਿਆਣਾ ਦਾ ਕੀ ਚੰਡੀਗੜ੍ਹ ਦੇ ਉੱਪਰ ਜਿਹੜਾ ਫਿਰ ਇਹਦੇ ਨਾਲ ਦਾਅਵੇਦਾਰੀ ਵੱਧ ਜਾਣੀ ਹੈ ਜੀ, ਜਿਹੜੇ ਓਵਰਆਲ ਸਿਆਸਤਦਾਨ ਨੇ ਪੰਜਾਬ ਵਾਲੇ ਪਾਸੇ, ਉਹਨਾਂ ਦਾ ਇਹਨੂੰ ਲੈ ਕੇ ਕੀ ਪ੍ਰਤੀਕਰਮ ਹੈ?
ਇਹ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ
ਜੀ।
ਕਿਸੇ ਵਿਅਕਤੀ ਦੀ ਪਹਿਚਾਣ ਉਹਦੇ ਚਿਹਰੇ, ਉਹਦੇ ਸਿਰ ਨਾਲ ਹੁੰਦੀ ਹੈ, ਤੇ ਜਿਸ ਸੂਬੇ ਕੋਲ ਆਪਣਾ ਸਿਰੇ ਨਾ ਹੋਵੇ, ਉਸ ਸੂਬੇ ਦੀ ਪਹਿਚਾਣ ਕੀ ਹੋਏਗੀ?
ਹੂੰ ਹੂੰ
ਜੇਕਰ ਤੁਸੀਂ ਸੰਨ 1947 ਤੋਂ ਝਾਤ ਮਾਰੋ ਤਾਂ ਪੰਜਾਬ ਇੱਕ ਅਜਿਹਾ ਸੂਬਾ ਹੈ ਕਿ ਜਿਹਦੇ ਕੋਲ ਅਜੇ ਤੱਕ ਆਪਣਾ ਸਿਰੇ ਨਹੀਂ ਗਾ।
ਜੀ, ਹੂੰ
1947 ਦੇ ਵਿੱਚ ਕਹਿਣ ਨੂੰ ਮੁਲਕ ਦੀ ਵੰਡ ਹੋਈ, ਪਰ ਇਹ ਪੰਜਾਬ ਜਾਣਦਾ ਕਿ ਟੋਟੇ ਉਹਦੇ ਹੋਏ ਤੇ ਉਹਦੇ ਕੋਲ ਉਹਦੀ ਰਾਜਧਾਨੀ ਖੁਸਕੀ ਲਾਹੌਰ।
ਹੂੰ
ਕਹਿੰਦੇ ਜੀ ਸ਼ਿਮਲਾ ਦੇ ਦਿੰਦੇ ਹਾਂ ਤੁਹਾਨੂੰ ਰਾਜਧਾਨੀ।
ਜੀ।
ਹਿਮਾਚਲ ਬਣਨ ਦੇ ਨਾਂ ਤੇ ਸਾਤੋਂ ਸ਼ਿਮਲਾ ਵੀ ਖੋਹ ਲਿਆ। ਤੇ ਫਿਰ ਕਹਿੰਦੇ ਜੀ ਤੁਹਾਡੇ ਹੀ ਪਿੰਡ ਉਜਾੜ ਕੇ, ਤੁਹਾਡੇ ਹੀ ਘਰ ਢਾਹ ਕੇ, ਤੁਹਾਡੀਆਂ ਹੀ ਜ਼ਮੀਨਾਂ ਵਾਹ ਕੇ ਅਸੀਂ ਨਵਾਂ ਸ਼ਹਿਰ ਉਸਾਰ ਦੇਣਾ ਚੰਡੀਗੜ੍ਹ।
ਹੂੰ
ਅੱਜ ਉਸ ਇਮਾਰਤਾਂ ਦੇ ਉੱਤੇ ਕਬਜ਼ਾ ਕਰਨ ਦੀ ਜਦੋਜਹਿਦ ਹੈ, ਪਰ ਉਹਦੀਆਂ ਨੀਹਾਂ 'ਚ ਕੋਈ ਨਹੀਂ ਦੇਖਦਾ ਕਿ 28 ਪਿੰਡ ਦੱਬੇ ਹੋਏ ਨੇ ਪੰਜਾਬ ਦੇ 28 ਪਿੰਡ ਉਜਾੜ ਕੇ ਵਸਾਇਆ ਚੰਡੀਗੜ੍ਹ, ਤੇ ਉਹਦੇ ਅੰਦਰ ਅਜੇ ਵੀ 22 ਪੰਜਾਬ ਦੇ ਉਹ ਪਿੰਡ ਨੇ ਜਿਹੜੇ ਨਾ ਸਰੂਪ ਪੰਜਾਬ ਦਾ ਰਿਹਾ, ਨਾ ਰੂਪ ਪੰਜਾਬ ਦਾ ਰਿਹਾ।
ਜੀ।
ਚੰਡੀਗੜ੍ਹ 'ਚ ਔਖੇ ਸਾਹ ਲੈ ਰਹੇ ਨੇ ਨਾ ਸੈਕਟਰਾਂ ਦੇ ਵਿੱਚ।
ਹੂੰ
ਤੇ ਇਸ ਸਭ ਦੇ ਬਾਵਜੂਦ ਵੀ ਤੁਸੀਂ ਅੱਜ ਕਹੋ ਕਿ ਚੰਡੀਗੜ੍ਹ ਪੰਜਾਬ ਦਾ ਨਹੀਂ ਗਾ। ਹਰਿਆਣਾ ਦੇ ਲੀਡਰਾਂ ਦੇ ਅੱਜ ਦੇ ਬੋਲ ਸੁਣ ਕੇ ਦੇਖ ਲਓ, ਉਹ ਕਹਿੰਦੇ ਕਿ ਇਹ ਤੁਹਾਡੀ ਘਰ ਦੀ ਹੈ, ਇਹਦਾ ਤਾਂ ਅੱਜ ਇਹ ਸਵਾਲ ਕਰ ਰਹੇ ਨੇ ਉਹ।
ਜੀ,
ਫਿਰ ਤੁਸੀਂ ਇਸ ਨੂੰ ਸੰਵਿਧਾਨਕ ਤੌਰ ਤੇ, ਤਕਨੀਕੀ ਤੌਰ ਤੇ ਦੇਖੋ।
ਹੂੰ
ਭਾਰਤ ਦੇ ਵਿੱਚ ਜਿਹੜਾ ਵੀ ਨਵਾਂ ਸੂਬਾ ਬਣਿਆ, ਉਸ ਨਵੇਂ ਸੂਬੇ ਨੂੰ ਆਪਣੀ ਨਵੀਂ ਰਾਜਧਾਨੀ ਮਿਲੀ।
ਜੀ, ਹੂੰ ਹੂੰ
ਚਾਹੇ ਤੁਸੀਂ ਮਤਲਬ ਜੇ ਮੈਂ ਗੱਲ ਕਰਾਂ ਮੇਘਾਲਿਆ, ਮਨੀਪੁਰ, ਤ੍ਰਿਪੁਰਾ, ਉੱਤਰਾਖੰਡ, ਹਾਲ ਵਿੱਚ ਤੇਲੰਗਾਨਾ ਚੰਦ ਸਾਲ ਪਹਿਲਾਂ ਬਣਿਆ ਤੇ ਉਹਦੀ ਉਸਰ ਰਹੀ ਆ ਨਵੀਂ ਰਾਜਧਾਨੀ ਸਾਰਾ ਕੁਝ ਤੇ ਫਿਰ ਹਰਿਆਣੇ ਦੀ ਨਵੀਂ ਰਾਜਧਾਨੀ ਕਿੱਥੇ ਆ?
ਜੀ। ਹੂੰ
ਜਦੋਂ 1966 ਚ ਹਰਿਆਣਾ ਹੋਂਦ ਚ ਆਇਆ, ਠੀਕ ਹੈ, ਮਤਲਬ ਜੇ ਆਪਾਂ ਕਹਿ ਦਈਏ ਕਿ ਦੋ ਭਰਾਵਾਂ ਚ ਵੰਡ ਹੁੰਦੀ ਆ, ਇੱਕ ਭਰਾ ਕੋਲ ਪੁਰਾਣਾ ਘਰ ਆ ਗਿਆ ਤੇ ਦੂਏ ਨੂੰ ਟਾਈਮ ਦਿੱਤਾ ਜਾਂਦਾ ਕਿ ਭਾਈ ਉਨੀ ਦੇਰ ਉੱਪਰ ਵਾਲੀ ਮੰਜ਼ਿਲ ਤੇ ਰਹਿ ਲਾ, ਹੈਨਾ, ਜਿੰਨੀ ਦੇਰ ਤੇਰਾ ਨਵਾਂ ਘਰ ਨਹੀਂ ਪੈਂਦਾ।
ਹੂੰ
ਤੇ ਨਵੀਂ ਰਾਜਧਾਨੀ ਹਰਿਆਣੇ ਨੇ ਉਸਾਰਨੀ ਸੀ, 3 ਸਾਲ 5 ਸਾਲ ਦਾ ਵਕਫਾ ਸੀ ਉਹਦੇ ਕੋਲ
ਜੀ।
ਤੇ ਜੇ ਹੁਣ ਅੱਜ ਤੱਕ ਨਹੀਂ ਉਸਾਰੀ, ਇਹ ਚ ਪੰਜਾਬ ਦਾ ਕੀ ਕਸੂਰ ਹੈ ਜਨਾਬ? ਪਰ ਸਵਾਲ ਕੱਲੀ ਰਾਜਧਾਨੀ ਤੱਕ ਦਾ ਨਹੀਂ ਸੀ ਸਵਾਲ ਤਾਂ ਇਹ ਤੋਂ ਅੱਗੇ ਵਧਾਇਆ ਗਿਆ ਕਿ ਅਚਾਨਕ ਪਤਾ ਲੱਗਿਆ ਕਿ ਜੀ ਅਸੀਂ ਤਾਂ ਇਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਤਾ।
ਜੀ, ਹੂੰ
ਯੂਟੀ ਬਣਾ ਕੇ ਤੁਸੀਂ ਪਹਿਲਾਂ ਹੀ ਪੰਜਾਬ ਨੂੰ ਝਟਕਾ ਦਿੱਤਾ ਇੱਕ ਤਾਂ
ਜੀ।
ਫਿਰ ਉਸ ਤੋਂ ਬਾਅਦ ਤੈਅ ਹੋ ਗਿਆ ਕਿ 60-40 ਦੀ ਇੱਕ ਰੇਸ਼ੋ ਹੋਊਗੀ, ਉਹ ਚ 60% ਅਧਿਕਾਰੀ, ਮੁਲਾਜ਼ਮ, ਵਿਭਾਗਾਂ 'ਚ ਸਾਰੀ ਤਾਇਨਾਤੀ ਪੰਜਾਬ ਵਾਲੇ ਦੀ ਹੋਊਗੀ, 40% ਹਰਿਆਣੇ ਵਾਲੇ ਦੀ ਹੋਊਗੀ।
ਹੂੰ ਹੂੰ
ਉਹਦੇ ਹਵਾਲੇ ਨਾਲ ਐਸਐਸਪੀ ਹਮੇਸ਼ਾ ਪੰਜਾਬ ਦਾ ਲੱਗੂਗਾ, ਸਭ ਤੋਂ ਉੱਚਾ ਰੈਂਕ ਹੁੰਦਾ ਸੀ
ਜੀ
Chandigarh ਦੇ ਵਿੱਚ ਐਸਐਸਪੀ ਦਾ। ਉਹ ਤੋਂ ਬਾਅਦ ਕਦੋਂ ਤੁਸੀਂ ਉਹਦੇ ਉੱਪਰ ਰੈਂਕ ਬਣਾ ਲਏ, ਐਸਐਸਪੀ ਬਣਾਈ ਜਾਣ Chandigarh ਦੇ ਵਿੱਚ ਪੰਜਾਬ ਦਾ, ਉਹ ਤਾਂ ਕੋਈ ਰਸੂਖ ਹੀ ਨਹੀਂ ਰਹਿ ਗਿਆ।
ਹੂੰ
ਫਿਰ ਇਹ 60-40 ਦੀ ਰੇਸ਼ੋ ਨੂੰ ਢਾਹ ਲਾਉਣ 'ਚ ਸਾਡੇ ਲੀਡਰਾਂ ਨੇ ਵੀ ਰੋਲ ਨਿਭਾਇਆ, ਆਪਣੇ ਨੁਮਾਇੰਦੇ ਭੇਜੇ ਨਹੀਂ ਸਮੇਂ ਸਿਰ, ਨਿਯੁਕਤੀਆਂ ਕਰਾਈਆਂ ਨਹੀਂ ਸਮੇਂ ਸਿਰ, ਫਿਰ ਹਰਿਆਣੇ ਦਾ ਪੱਖ ਵੀ ਭਾਰੂ ਹੁੰਦਾ ਗਿਆ।
ਜੀ।
ਪਰ ਉਹ ਤੋਂ ਗਾਂਹ ਵਾਲਾ ਪੜਾਅ ਉਸ ਸਮੇਂ ਆਇਆ ਜਦੋਂ ਯੂਟੀ ਕੈਡਰ ਕ੍ਰੀਏਟ ਕਰ ਲਿਆ ਗਿਆ।
ਹੂੰ ਹੂੰ
ਯੂਟੀ ਕੈਡਰ ਦੇ ਨਾਂ ਤੇ ਕੇਂਦਰ ਦਾ ਦਬਦਬਾ ਆ ਗਿਆ। ਫਿਰ ਕਹਿੰਦੇ ਜੀ ਅਫਸਰ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਇੱਥੇ ਦੀ ਭਾਸ਼ਾ ਨਹੀਂ ਆਉਂਦੀ, ਇਸ ਲਈ ਇੱਥੇ ਦੀ ਅਧਿਕਾਰਤ ਭਾਸ਼ਾ ਅੰਗਰੇਜ਼ੀ ਹੋਊਗੀ। ਚਲੋ ਜੀ, ਪੰਜਾਬੀ ਦੀ ਭਾਸ਼ਾ ਦਾ ਵੀ ਭੋਗ ਪਾਤਾ ਫਿਰ ਬਾਹਰਲੇ ਸੂਬਿਆਂ ਦੇ ਲੋਕ ਇੱਥੇ ਝੌਂਪੜੀ ਬਣਾ ਕੇ ਆ ਕੇ ਜਦੋਂ ਰਹਿੰਦੇ ਸੀ, ਉਹਨਾਂ ਨੂੰ ਫਲੈਟ ਅਲਾਟ ਕਰਕੇ ਤੇ ਗਰੀਬਾਂ ਨੂੰ ਫਲੈਟ ਦਿੱਤੇ ਆ ਜੀ।
ਜੀ। ਹੂੰ
ਤੇ ਅੱਜ ਉਹ ਫਲੈਟਾਂ ਵਾਲਿਆਂ ਦੀਆਂ, ਕਲੋਨੀ ਵਾਲਿਆਂ ਦੀਆਂ ਵੋਟਾਂ ਵੱਧ ਨੇ, ਇੱਥੇ ਵੱਸਦੇ ਸਥਾਨਕ ਲੋਕਾਂ ਦੀਆਂ ਵੋਟਾਂ ਘੱਟ ਨੇ, ਤੇ ਖੇਡ ਹੋ ਗਿਆ।
ਹੂੰ ਹੂੰ ਹੂੰ
ਫਿਰ ਉਹ ਤੋਂ ਅਗਲੀ ਪੜਾਅ ਆਇਆ ਪੰਜਾਬ ਯੂਨੀਵਰਸਿਟੀ।
ਜੀ।
ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਦੀਆਂ ਕੋਸ਼ਿਸ਼ਾਂ ਲੰਮੇ ਸਾਲਾਂ ਤੋਂ ਬਰਕਰਾਰ ਨੇ।
ਹੂੰ
ਪਿਛਲੀ ਵਾਰ ਵੀ ਸੈਨੇਟ ਦੀਆਂ ਚੋਣਾਂ ਤੋਂ ਭਗੌੜੇ ਹੋਏ, ਇਸ ਵਾਰ ਫੇਰ ਭਗੌੜੇ ਨੇ। ਉੱਥੇ ਪ੍ਰਦਰਸ਼ਨ ਚੱਲ ਰਹੇ ਨੇ, ਕੱਲ ਉੱਥੇ ਲਾਠੀਚਾਰਜ ਹੋਇਆ, ਮੈਂ ਮੌਕੇ ਤੇ ਮੌਜੂਦ ਸੀ।
ਹੂੰ
ਸੋ ਇਹ ਸਾਰਾ ਵਰਤਾਰਾ। ਫਿਰ ਇਹ ਤੋਂ ਗਾਂਹ 2 ਸਾਲ ਪਹਿਲਾਂ ਦੀ ਗੱਲ ਹੈ, ਅਚਾਨਕ ਇਹ ਖਬਰ ਫਲੈਸ਼ ਹੋਈ ਕਿ ਜੀ ਹੁਣ Chandigarh ਦਾ ਪ੍ਰਸ਼ਾਸਕ ਵੱਖਰਾ ਹੋਊਗਾ, ਪੰਜਾਬ ਦਾ ਰਾਜਪਾਲ ਵੱਖਰਾ ਹੋਊਗਾ।
ਹੂੰ
ਬੇਸ਼ੱਕ ਇਹਨੂੰ ਫਿਲਹਾਲ ਹਰਿਆਣੇ ਦੀ ਰਾਜਧਾਨੀ ਵਜੋਂ ਵੀ ਵਰਤਿਆ ਜਾ ਰਿਹਾ। ਹਰਿਆਣੇ ਦਾ ਰਾਜਪਾਲ ਹਰਿਆਣੇ ਦਾ ਰਾਜਪਾਲ ਹੁੰਦਾ, ਪਰ ਪੰਜਾਬ ਦਾ ਰਾਜਪਾਲ Chandigarh ਦਾ ਪ੍ਰਸ਼ਾਸਕ ਵੀ ਹੁੰਦਾ
ਜੀ।
ਇਸੇ ਲਈ ਹੈ ਨਾ, ਕਿਉਂਕਿ Chandigarh ਸਾਡਾ।
ਹੂੰ
ਫਿਰ ਤੁਸੀਂ ਇਹ ਪੈਂਤੜਾ ਵੀ ਵਰਤਣ ਦੀ ਕੋਸ਼ਿਸ਼ ਕੀਤੀ ਕਿ ਪ੍ਰਸ਼ਾਸਕ ਅੱਡ ਕਰ ਦਿਓ, ਰਾਜਪਾਲ ਅੱਡ ਕਰ ਦਿਓ। ਜਦੋਂ ਪੰਜਾਬ ਨੇ ਵਿਰੋਧ ਕੀਤਾ ਤੇ ਤੁਹਾਨੂੰ ਮਜਬੂਰਨ ਉਹ ਲਾਉਣਾ ਪਿਆ। ਮਤਲਬ ਤੁਹਾਡੀਆਂ ਕੋਸ਼ਿਸ਼ਾਂ ਜਾਰੀ ਸੀ।
ਹੂੰ
ਤੇ ਹੁਣ ਇਹ ਇਸ ਪਹਿਲੂ ਤੇ ਲੰਘੇ ਵਰ੍ਹੇ ਦੇ ਦੌਰਾਨ ਅਚਾਨਕ ਇਹ ਪਹਿਲੂ ਆਇਆ ਕਿ ਜੀ ਕਿ ਹਰਿਆਣੇ ਨੂੰ ਜੀ ਵੱਖਰੀ ਵਿਧਾਨ ਸਭਾ ਚਾਹੀਦੀ ਹੈ, ਉਹਨੇ 10 ਏਕੜ ਜ਼ਮੀਨ ਦੀ ਮੰਗ ਕੀਤੀ ਹੈ, 12 ਏਕੜ ਦੇ ਵੱਟੇ ਉਹ ਦੇਣ ਨੂੰ ਤਿਆਰ ਹੈ, ਤੇ ਜੀ ਅਮਿਤ ਸ਼ਾਹ ਜੀ ਨੇ ਮਨਜ਼ੂਰੀ ਦੇ ਦਿੱਤੀ।
ਹੂੰ
ਤੇ ਸਭ ਨੇ ਜਦੇ ਨਵੇਂ ਇਨਕਲਾਬੀ ਮੁੱਖ ਮੰਤਰੀ ਸਾਹਿਬ ਕੰਨੀ ਦੇਖਿਆ, ਜਿਹੜੇ ਭਗਤ ਸਿੰਘ ਦੇ ਲੜ ਵਾਲੀ ਪੱਗ ਬੰਨ੍ਹ ਕੇ ਉਹਦੇ ਪਿੰਡ ਜਾ ਕੇ ਮੱਥੇ ਟੇਕਦੇ ਸੀ ਕਿ ਲੈ ਵੀ ਹੁਣ ਇਨਕਲਾਬ ਆਇਆ।
ਹੂੰ
ਤੇ ਜੀ ਅਖੌਤੀ ਇਨਕਲਾਬੀਆਂ ਨੇ ਕੀ ਕਿਹਾ, ਅੱਛਾ ਜੀ ਜੇ ਹਰਿਆਣੇ ਨੂੰ ਵੱਖਰੀ ਥਾਂ ਦੇਣੀ ਆ, ਸਾਨੂੰ ਵੀ ਵੱਖਰੀ ਦੇ ਦਿਓ। ਉਹ ਪਤੰਦਰੋ, Chandigarh ਆਪਣਾ ਹੈ,
ਹੂੰ
ਤੁਸੀਂ ਇਹ ਮੰਗਣਾ ਸੀ ਕਿ ਸਾਨੂੰ ਵੱਖਰੀ ਥਾਂ ਦੇ ਦਿਓ? ਤੁਸੀਂ ਕਹਿਣਾ ਸੀ ਜਨਾਬ ਉਹਨਾਂ ਨੂੰ ਵੱਖਰੀ ਬਣਾ ਕੇ ਦਿਓ, ਬਾਹਰ ਹਰਿਆਣੇ 'ਚ ਬਣਾ ਕੇ ਦਿਓ ਉਹਨਾਂ ਨੂੰ।
ਜੀ।
ਹਰਿਆਣੇ ਨੂੰ ਵੱਖਰੀ ਰਾਜਧਾਨੀ ਮਿਲੇ, ਉਹਨੂੰ ਵੱਖਰੀ ਹਾਈ ਕੋਰਟ ਮਿਲੇ, ਉਹਨੂੰ ਵੱਖਰੀ ਵਿਧਾਨ ਸਭਾ ਮਿਲੇ, ਪਰ ਆਪਣੇ ਸੂਬੇ 'ਚ ਮਿਲੇ। ਤੇ ਤੁਸੀਂ ਇਹ ਕਹਿ ਕੇ ਕੇਸ ਆਪਣਾ ਠੰਡਾ ਕਰ ਲਿਆ। ਗੱਲ ਥੋੜ੍ਹੀ ਜਿਹੀ ਠੰਡੇ ਬਸਤੇ ਚਲੀ ਗਈ। ਇਸ ਪਹਿਲੂ ਤੋਂ ਜਿਹੜੀ ਜ਼ਮੀਨ ਹਰਿਆਣਾ ਦੇਣ ਨੂੰ ਤਿਆਰ ਸੀ ਉਹ ਜੰਗਲਾਤ ਵਾਲੀ ਸੀ, ਉਹਦਾ ਤਬਾਦਲਾ ਕਿਵੇਂ ਹੋਣਾ ਸੀ, ਉਸ ਦੀ ਵਰਤੋਂ ਕਿਵੇਂ ਹੋਣੀ ਸੀ, ਇਹਨੂੰ ਲੈ ਕੇ ਸਵਾਲ ਸੀ।
ਹੂੰ।
ਆਖਰ ਲੰਘੇ ਕੱਲ ਦੀ ਸ਼ਾਮ ਨੂੰ ਅਚਾਨਕ ਗ੍ਰਹਿ ਮੰਤਰਾਲੇ ਨੇ ਉਹਦੇ ਹਵਾਲੇ ਨਾਲ ਕੇਂਦਰ ਦੇ ਵਾਤਾਵਰਣ ਮੰਤਰਾਲੇ ਨੇ ਮੋਹਰ ਲਾਤੀ ਕਿ ਠੀਕ ਹੈ ਜੀ, ਇਹ ਜ਼ਮੀਨ ਦਿੱਤੀ ਜਾਵੇ, ਸਾਨੂੰ ਕੋਈ ਨਹੀਂ, ਇਹ ਇਕੋ ਜ਼ੋਨ ਹੈ ਜਾਂ ਜੋ ਵੀ ਜ਼ੋਨ ਹੈ, ਸੈਂਸਿਟਿਵ ਜ਼ੋਨ ਹੈ, ਕੋਈ ਮਸਲਾ ਨਹੀਂਗਾ, ਇਹ ਚੰਡੀਗੜ੍ਹ ਨੂੰ ਦੇ ਦਿਓ। ਮਨਸਾ ਦੇਵੀ ਖੇਤਰ ਦੇ ਵਿੱਚ ਜਿੱਥੇ ਰਾਜੀਵ ਗਾਂਧੀ IT ਹੈ, ਉਸ IT ਖੇਤਰ ਦੇ ਵਿੱਚ ਮਨਸਾ ਦੇਵੀ ਕੰਪਲੈਕਸ ਦੇ ਨੇੜੇ ਤੇੜੇ ਵਾਲੀ ਉਹ ਜੰਗਲਾਤ ਵਾਲੀ ਜ਼ਮੀਨ ਹੁਣ 12 ਏਕੜ ਚੰਡੀਗੜ੍ਹ ਦੇ ਨਾਂ ਤੇ ਦੇ ਦੇਣੀ ਹੈ।
ਹੂੰ ਹੂੰ।
ਤੇ ਰੇਲਵੇ ਸਟੇਸ਼ਨ ਦੇ, ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਦੇ ਨਾਲ ਜਿਹੜਾ ਇੰਡਸਟਰੀ ਏਰੀਆ, ਉੱਥੇ ਦੀ ਪ੍ਰਾਈਮ ਲੋਕੇਸ਼ਨ ਦੀ 10 ਏਕੜ ਜ਼ਮੀਨ ਵਿਧਾਨ ਸਭਾ ਲਈ ਦੇ ਦੇਣੀ ਹੈ।
ਜੀ।
ਸੋ ਵੱਖਰੀ ਵਿਧਾਨ ਸਭਾ ਉਸਾਰ ਕੇ ਹੁਣ ਤੱਕ ਉਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਹਿੱਸੇ 'ਚ ਰਹਿ ਰਹੇ ਸੀ, ਪੰਜਾਬ ਦੇ ਸਕੱਤਰੇਤ 'ਚ ਰਹਿ ਰਹੇ ਸੀ, ਚੰਡੀਗੜ੍ਹ 'ਚ ਇੱਕ ਤਰ੍ਹਾਂ ਨਾਲ ਕਿਰਾਏ ਤੇ ਰਹਿ ਰਹੇ ਸੀ, ਪਰ ਹੁਣ ਉਹ ਪੂਰੀ ਤਰ੍ਹਾਂ ਕਬਜ਼ੇ ਦੀ ਕਵਾਇਦ ਹੈ।
ਹੂੰ।
ਔਰ ਇਹ ਉਹ ਮੌਕਾ ਹੈ ਜਦੋਂ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ, ਜਦੋਂ ਹਰਿਆਣੇ 'ਚ ਇਹਨਾਂ ਦੀ ਸਰਕਾਰ, ਤੇ ਜਦੋਂ ਯੂਟੀ ਕੈਡਰ ਆਪਣਾ, ਰਾਜਪਾਲ ਆਪਣਾ, ਤੇ ਹੁਣ ਇਹਨਾਂ ਨੂੰ ਲੱਗਦਾ ਕਿ ਸਾਨੂੰ ਕੁਝ ਕਰਨਾ ਔਖਾ ਨਹੀਂ।
ਹੂੰ। ਜੀ।
ਤੇ ਕੁਝ ਧਿਰਾਂ ਤਾਂ ਇਹ ਵੀ ਕਹਿੰਦੀਆਂ ਨੇ ਕਿ ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਇਹਨਾਂ ਦੀ ਹੋਏ, ਜਿਵੇਂ ਕੈਪਟਨ ਅਮਰਿੰਦਰ ਬਾਰੇ ਸੀ ਕਿ ਕਹਿਣ ਨੂੰ ਕਾਂਗਰਸ ਦਾ ਹੈ ਇਹਨਾਂ ਦਾ, ਜਾਂ ਪ੍ਰਕਾਸ਼ ਸਿੰਘ ਬਾਦਲ ਤਾਂ ਹੈ ਹੀ ਇਹਨਾਂ ਦੇ ਸੀ।
ਹੂੰ। ਜੀ।
ਜੇਕਰ ਪਹਿਲੀਆਂ ਸਰਕਾਰਾਂ ਨੇ ਸਹੀ ਕਾਰਵਾਈ ਕੀਤੀ ਹੁੰਦੀ, ਅੱਜ ਇਹ ਦਿਨ ਨਾ ਦੇਖਣੇ ਪੈਂਦੇ ਵਿਜੇ ਜੀ।
ਹੂੰ।
ਸ਼੍ਰੋਮਣੀ ਅਕਾਲੀ ਦਲ ਦੇ ਮੈਨੀਫੈਸਟੋਆਂ ਦੇ ਵਿੱਚ ਲਿਖਿਆ ਜਾਂਦਾ ਹੁੰਦਾ ਸੀ ਕਿ ਪੰਜਾਬੀ ਬੋਲਦੇ ਖਿੱਤੇ ਤੇ ਚੰਡੀਗੜ੍ਹ ਤੇ ਸਾਡਾ ਹੱਕ ਹੈ।
ਜੀ।
ਮੈਂ ਉਸ ਪਾਰਟੀ ਦੀ ਗੱਲ ਕਰਦਾ ਜਿਹਨੇ ਪੰਜਾਬ ਲਈ, ਪੰਜਾਬੀ ਲਈ, ਪੰਜਾਬੀ ਸੂਬੇ ਦੇ ਮੋਰਚੇ ਲਾਏ, ਪਾਣੀਆਂ ਦੇ ਮੋਰਚੇ ਲਾਏ। ਉਸ ਪਾਰਟੀ ਦੇ ਲੀਡਰ ਜਦੋਂ ਸੱਤਾ 'ਚ ਆਏ, ਜਦੋਂ ਪੂਰਨ ਰੂਪ 'ਚ ਸਰਕਾਰ ਚਲਾਉਣ ਵਾਲੀ ਸਥਿਤੀ 'ਚ ਆਏ, ਤਾਂ ਭਾਜਪਾ ਨਾਲ ਭਾਈਵਾਲ ਕਰਕੇ ਆ ਗਏ ਤੇ ਮਸਲਾ ਤਾਂ ਵੀ ਹੱਲ ਨਾ ਹੋਇਆ।
ਹੂੰ। ਜੀ।
ਪੰਜਾਬ ਦੇ ਵਿੱਚ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੀ ਸਰਕਾਰ 'ਚ।
ਜੀ। ਹੂੰ।
ਹਰਿਆਣੇ 'ਚ ਮੁੱਖ ਮੰਤਰੀ ਸੀ ਭੁਪਿੰਦਰ ਸਿੰਘ ਹੁੱਡਾ।
ਹੂੰ।
ਦਿੱਲੀ 'ਚ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ। ਕੈਪਟਨ ਅਮਰਿੰਦਰ ਤਾਂ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਕਹਾਉਂਦਾ ਸੀ, ਪੰਜਾਬ ਦਾ ਰਾਖਾ ਕਹਾਉਂਦਾ ਸੀ, ਮਸਲਾ ਹੱਲ ਕਰਾ ਸਕਦੇ ਸੀ।
ਜੀ।
ਪੰਜਾਬ 'ਚ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਬੀਜੇਪੀ ਨਾਲ ਭਾਈਵਾਲ। ਹਰਿਆਣੇ 'ਚ ਮੁੱਖ ਮੰਤਰੀ ਸੀ ਓਮ ਪ੍ਰਕਾਸ਼ ਚੌਟਾਲਾ, ਬੀਜੇਪੀ ਨਾਲ ਭਾਈਵਾਲ ਹੈ। ਕੇਂਦਰ ਦੇ ਵਿੱਚ, ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਸੀ ਅਟਲ ਬਿਹਾਰੀ ਵਾਜਪਾਈ, ਮਸਲਾ ਹੱਲ ਨਾ ਕਰਾਇਆ ਜਨਾਬ।
ਹੂੰ।
ਕਿਸੇ ਦੀ ਨੀਅਤ ਤੇ ਨੀਤੀ ਨਹੀਂ। ਸੋ ਅੱਜ ਦੀ ਤਰੀਕ 'ਚ ਜਦੋਂ ਚੰਡੀਗੜ੍ਹ ਹਰਿਆਣਾ ਨੂੰ ਦੇਣ ਵਾਲੀ ਕਵਾਇਦ 'ਚ ਆ ਗਿਆ ਤੇ ਪੰਜਾਬ ਦੇ ਲੀਡਰ ਸੁੱਤੇ ਪਏ ਨੇ। ਵਿਜੇ ਜੀ, ਜਦੋਂ ਆਪਾਂ ਕੱਲ ਗੱਲ ਕਰ ਰਹੇ ਸੀ, ਮੈਨੂੰ ਲੱਗਦਾ ਸੀ ਕਿ ਅੱਜ ਦੀ ਰਾਤ ਪੰਜਾਬ ਦੇ ਸਿਆਸਤਦਾਨ ਸੌਣਗੇ ਨਹੀਂ, ਸਵੇਰ ਨੂੰ ਬਹੀਰਾਂ ਘੱਤ ਕੇ ਚੰਡੀਗੜ੍ਹ ਪਹੁੰਚ ਜਾਣਗੇ। ਤੇ ਚੰਡੀਗੜ੍ਹ ਜਿਹੜੇ ਰਹਿੰਦੇ ਨੇ ਮੁੱਖ ਮੰਤਰੀ ਸਾਹਿਬ, ਉਹ ਸਵੇਰੇ ਗੱਡੀ ਚੱਕ ਕੇ ਯੂਥ ਫੈਸਟੀਵਲ 'ਚ ਚੁਟਕਲੇ ਸੁਣਾਉਣ ਚਲੇ ਗਏ।
ਹੂੰ
ਤੇ ਬਾਕੀ ਲੀਡਰਾਂ ਨੂੰ ਜਿਮਨੀ ਚੋਣਾਂ ਦੀ ਪਈ ਆ। ਹਾਂ, ਮਤਲਬ ਸੁਨੀਲ ਜਾਖੜ ਦਾ ਵੀ ਬਿਆਨ ਆ ਗਿਆ ਸੋਸ਼ਲ ਮੀਡੀਆ ਤੇ ਹਵਾਲੇ ਨਾਲ, ਸੋਸ਼ਲ ਤੇ ਮੀਡੀਆ ਦੇ ਵਿੱਚ, ਹੈ ਨਾ ਜੀ, ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਦਾ ਵੀ ਆ ਗਿਆ, ਹੈ ਨਾ, ਤੇ ਅਨਮੋਲ ਗਗਨ ਮਾਨ ਤੇ ਇਹਨਾਂ ਦਾ ਜੀ ਇੱਕ ਬੁਲਾਰਾ ਆਮ ਆਦਮੀ ਪਾਰਟੀ ਦਾ ਗਰਗ, ਨੀਲ ਗਰਗ, ਮਤਲਬ ਨੀਲ ਗਰਗ ਲੜਾਈ ਲੜੂਗਾ ਹੁਣ Chandigarh ਦੀ, ਜਾਂ ਅਨਮੋਲ ਗਗਨ ਮਾਨ ਦੀ ਉਹ ਟਿੱਪਣੀ ਜਿਹੜੀ ਉਹਨੂੰ ਜਿੰਨੀ ਸਕ੍ਰਿਪਟ ਲਿਖੀ ਸੀ, ਉਹ ਅਧਿਕਾਰਕ ਤੌਰ ਤੇ ਇਸ ਸਮੇਂ ਜਦੋਂ ਆਪਾਂ ਗੱਲ ਕਰ ਰਹੇ ਹਾਂ, ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ।
ਹੂੰ ਹੂੰ
ਸੋ ਇਹਦਾ ਮਤਲਬ ਸਿਆਸਤਦਾਨ ਸੁੱਤੇ ਪਏ ਨੇ ਤੇ Chandigarh ਤੇ ਹਰਿਆਣੇ ਦਾ ਕਬਜ਼ਾ ਹੋਣ ਜਾ ਰਿਹਾ।
ਹੂੰ ਦੀਪਕ ਜੀ, Chandigarh ਬਚਾਉਣ ਲਈ ਕਰਨਾ ਕੀ ਚਾਹੀਦਾ ਪੰਜਾਬ ਨੂੰ ਫਿਰ?
ਜੇ ਪਹਿਲੀਆਂ ਸਿਆਸਤਦਾਨਾਂ, ਪਹਿਲੀਆਂ ਸਰਕਾਰਾਂ, ਪਹਿਲੇ ਲੀਡਰ ਸਿਆਣੇ ਹੁੰਦੇ ਤਾਂ ਅੱਜ ਇਹ ਤੁਹਾਨੂੰ ਸਵਾਲ ਨਾ ਕਰਨਾ ਪੈਂਦਾ ਵਿਜੇ ਜੀ।
ਹੂੰ
ਜੇ ਉਹਨਾਂ ਨੇ ਆਪਣਾ ਰੋਲ ਸਹੀ ਨਿਭਾਇਆ ਹੁੰਦਾ, ਆਪਣੀ ਨੂੰਹ ਨੂੰ ਦਿੱਲੀ ਦੇ ਵਿੱਚ ਕੁਰਸੀ ਦਿਵਾਉਣ ਦੀ ਬਜਾਏ Chandigarh ਦੀ ਲੜਾਈ ਲੜੀ ਹੁੰਦੀ, ਹੈ ਨਾ, ਮਹਾਰਾਜਾ ਸਾਹਿਬ ਨੇ ਆਪਣੀ ਘਰ ਵਾਲੀ ਨੂੰ ਉੱਥੇ ਮੰਤਰੀ ਬਣਾਉਣ ਦੀ ਬਜਾਏ ਪੰਜਾਬ ਦੇ ਪਹਿਲੂਆਂ ਤੇ ਪਹਿਰਾ ਦਿੱਤਾ ਹੁੰਦਾ, ਪਾਣੀਆਂ ਦਾ ਮਸਲਾ ਵੀ ਹੱਲ ਹੁੰਦਾ, Chandigarh ਦਾ ਮਸਲਾ ਵੀ ਹੱਲ ਹੁੰਦਾ ਤੇ ਸਾਡੇ ਪੰਜਾਬੀ ਬੋਲਦੇ ਖਿੱਤਿਆਂ ਦਾ ਮਸਲਾ ਵੀ ਹੱਲ ਹੁੰਦਾ। ਹਾਂ, ਸਵਾਲ ਤਾਂ ਇਹ ਸੀਗਾ ਕਿ ਜਦੋਂ ਹੁਣ ਇਹ ਸਥਿਤੀ ਬਣ ਗਈ ਤੇ ਪਹਿਲਾਂ ਤਾਂ ਸਾਰੀਆਂ ਪਾਰਟੀਆਂ ਆਪੋ ਆਪਣੇ ਪੱਧਰ ਤੇ ਬੈਠਕਾਂ ਬੁਲਾਉਂਦੀਆਂ,
ਹੂੰ ਜੀ, ਹੂੰ
ਪੰਜਾਬ ਦੇ ਸਪੀਕਰ ਤੁਰੰਤ ਐਲਾਨ ਕਰਦੇ ਕਿ ਇਸ ਮਸਲੇ ਤੇ ਵਿਸ਼ੇਸ਼ ਸੈਸ਼ਨ ਬੁਲਾਇਆ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਕੈਬਨਿਟ ਤੋਂ ਬਾਅਦ ਸਮੁੱਚੇ ਪੰਜਾਬ ਦੀ ਸਾਰੀਆਂ ਪਾਰਟੀਆਂ ਦੀ ਬੈਠਕ ਬੁਲਾਉਂਦੇ, ਧਰਨਿਆਂ 'ਚੋਂ ਜੰਮਿਆ, ਕਾਲ ਦੇ ਦਿੰਦੇ ਕਿ ਮਟਕਾ ਚੌਂਕ ਤੇ ਆ ਜਾਓ, ਉੱਥੇ ਬੈਠਕ ਕਰ ਲੈਂਦੇ ਆ, ਕਾਲ ਦੇ ਦਿੰਦੇ ਕਿ ਆ ਜਾਓ ਦਿੱਲੀ ਦੇ ਜੰਤਰ ਮੰਤਰ ਦੀ ਬੈਠਕ ਕਰ ਲੈਂਦੇ ਆ।
ਜੀ ਜੀ,
ਕਿਸੇ ਧਿਰ ਦੀ ਕੋਈ ਇਹੋ ਜਿਹੀ ਪਹਿਲ ਕਦਮੀ ਨਹੀਂ।
ਹੂੰ
ਸੋ ਇਸ ਪਹਿਲੂ ਤੋਂ ਸਪਸ਼ਟ ਲੱਗਦਾ ਕਿ ਸਾਰੀਆਂ ਧਿਰਾਂ ਈਡੀ ਤੋਂ ਡਰਦੀਆਂ, ਸੀਬੀਆਈ ਤੋਂ ਡਰਦੀਆਂ ਹੈ, ਪਤਾ ਨਹੀਂ ਕਦੋਂ ਬੀਜੇਪੀ 'ਚ ਜਾਣਾ ਪੈ ਜਾਵੇ ਇਸ ਤੋਂ ਡਰਦੀਆਂ, ਹੈ ਨਾ, ਤੇ ਜਾਂ ਕੇਂਦਰ ਨੂੰ ਇਹ ਲੱਗਦਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਵਾਪਸ ਕਰਾ ਕੇ ਮੋਦੀ ਦੀ 56 ਇੰਚ ਦੀ ਛਾਤੀ 'ਚ ਗਲੀ ਕੀਤੀ ਹੈ ਜਾਂ ਸਿਰ ਝੁਕਾਇਆ, ਉਹਦਾ ਬਦਲਾ। ਕੁਝ ਧਿਰਾਂ ਤਾਂ ਇਹ ਵੀ ਸਵਾਲ ਕਰਦੀਆਂ ਕਿਤੇ ਕੈਨੇਡਾ ਵਾਲੀ ਸਥਿਤੀ ਦਾ ਬਦਲਾ ਹੁਣ ਪੰਜਾਬ ਤੋਂ ਇਸ ਰੂਪ 'ਚ ਤਾਂ ਨਹੀਂ ਲਿਆ ਜਾ ਰਿਹਾ। ਇੱਕ ਪਾਸੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਮੋਦੀ ਜੀ ਕਹਿੰਦੇ ਆ ਮੈਂ ਕਾਨੂੰਨ ਵਾਪਸ ਲੈਣਾ, ਤੇ ਹੁਣ ਪ੍ਰਕਾਸ਼ ਪੁਰਬ ਤੋਂ 2 ਦਿਨ ਪਹਿਲਾਂ ਸਾਡੀ ਰਾਜਧਾਨੀ ਖੋਹਣ ਦੀ ਸਥਿਤੀ 'ਚ ਆ ਗਏ।
ਹੂੰ ਹੂੰ
ਇਹ ਸਾਰੇ ਦੇ ਪਿੱਛੇ ਜਿਹੜੀ ਕਵਾਇਦ ਆ ਉਹਦੇ ਲਈ ਸਰਬ ਪਾਰਟੀ ਬੈਠਕ ਦੀ ਲੋੜ ਸੀ, ਉਹਦੇ ਲਈ ਵਿਸ਼ੇਸ਼ ਇਜਲਾਸ ਦੀ ਲੋੜ ਹੈ, ਵਿਸ਼ੇਸ਼ ਸੈਸ਼ਨ ਬੁਲਾਏ ਜਾਣ ਦੀ ਲੋੜ ਹੈ, ਤੁਰੰਤ ਇਸ ਨੂੰ ਵਿਧਾਨ ਸਭਾ 'ਚ ਖਾਰਜ ਕਰਨ ਦੀ ਲੋੜ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਦੇ ਰਾਜਪਾਲ ਦੇ ਬੂਹੇ ਤੇ ਬੈਠਣ ਦੀ ਲੋੜ ਹੈ ਤੇ ਜੇ ਲੋੜ ਪਵੇ ਦਿੱਲੀ ਤੱਕ ਜਾਣ ਦੀ ਲੋੜ ਹੈ।
ਜੀ
ਸ਼੍ਰੋਮਣੀ ਕਮੇਟੀ ਤੋਂ ਲੈ ਕੇ ਅਕਾਲੀ ਦਲ ਤੱਕ ਨੇ ਵੀ ਬਿਆਨ ਦਿੱਤੇ, ਪ੍ਰੈਸ ਕਾਨਫਰੰਸ ਕਰਤੀ, ਕਾਂਗਰਸੀ ਤੇ ਅਕਾਲੀਆਂ ਨੇ ਵੀ ਬਿਆਨ ਦਿੱਤੇ, ਭਾਜਪਾਈ ਦੇ ਮੁਖੀ ਦੇ ਨਾਤੇ ਵੈਸਾ ਅਸਤੀਫੇ ਦੀ ਵੀ ਅੱਜ ਗੱਲ ਸਪਸ਼ਟ ਕਰਤੀ, ਜਾਖੜ ਸਾਹਿਬ ਨੇ ਬਿਆਨ ਦਿੱਤਾ। ਪਰ ਇਹ ਮਸਲਾ ਬਿਆਨਬਾਜ਼ੀ ਦਾ ਨਹੀਂ, ਧਰਾਤਲ ਤੇ ਆਉਣ ਦਾ। ਹਾਂ, ਹੁਣ ਕਈ ਤਰ੍ਹਾਂ ਅਜੇ ਵੀ ਕਿਸਾਨ ਜਥੇਬੰਦੀਆਂ ਕੰਨੀ ਦੇਖ ਰਹੀਆਂ, ਮਤਲਬ ਕੀ ਇਕੱਲੇ ਕਿਸਾਨ ਜਥੇਬੰਦੀਆਂ ਦੀ ਉਹ Chandigarh?
ਹੂੰ
ਚੰਡੀਗੜ੍ਹ ਰਹਿੰਦੇ ਅਫਸਰ, ਚੰਡੀਗੜ੍ਹ ਰਹਿੰਦੇ ਐਮਐਲਏ, ਚੰਡੀਗੜ੍ਹ ਰਹਿੰਦੇ ਬਾਕੀ ਲੋਕ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ।
ਹੂੰ
ਪੰਜਾਬ ਦੇ ਵਪਾਰੀ ਵਰਗ, ਦੁਕਾਨਦਾਰ ਵਰਗ, ਉਦਯੋਗਪਤੀ, ਪੰਜਾਬ ਦੇ ਹੋਰ ਆਮ ਵਰਗ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਜੀ।
ਰਾਜਧਾਨੀ ਸਾਰਿਆਂ ਦੀ ਹੈ, ਇਹ ਲੜਾਈ ਸਾਰਿਆਂ ਨੂੰ ਲੜਨ ਦੀ ਲੋੜ ਹੈ, ਪਰ ਇਹ ਮੌਕੇ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਉਹ ਪਹਿਲ ਕਦਮੀ ਕਰੇ।
ਹੂੰ
ਤੇ ਜਿਹੜੇ ਨਾ ਕਿਸੇ ਮੰਤਰੀ ਦਾ ਅਧਿਕਾਰਤ ਬਿਆਨ ਆਇਆ, ਨਾ ਕਿਸੇ ਮੁੱਖ ਮੰਤਰੀ ਦਾ ਅਧਿਕਾਰਤ ਬਿਆਨ ਆਇਆ, ਸ਼ਾਇਦ ਕੇਜਰੀਵਾਲ ਉਡੀਕ ਰਹੇ ਨੇ, ਉਹਦਾ ਸੁਨੇਹਾ ਆਊਗਾ। ਜਿਹੜੇ ਆਪਣੇ ਮੁੱਖ ਮੰਤਰੀ ਦੀ ਖਬਰ ਲੈਣ ਨਹੀਂ ਜਾ ਸਕਦੇ ਬਿਨਾਂ ਦਿੱਲੀ ਤੋਂ ਪੁੱਛੇ, ਉਹ ਪੰਜਾਬ ਦੇ ਹੱਕਾਂ ਲਈ ਕੀ ਬੋਲਣਗੇ? ਇਹ ਸਵਾਲ ਆਪਣੇ ਆਪ ਸਪਸ਼ਟ ਹੈ।
ਹੂੰ। ਅੱਛਾ ਦੀਪਕ ਜੀ, ਇਹ ਦੱਸਿਓ, ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਦੀ ਜਿਹੜੀ ਮੀਟਿੰਗ ਇੱਕ ਹੋਈ ਹੈ, ਉਹ ਸੰਦੀਪ ਪਾਠਕ ਨੇ ਉਹ ਮੀਟਿੰਗ ਕੀਤੀ ਹੈ ਜੀ?
ਬਿਲਕੁਲ ਜੀ, ਇੱਧਰ ਚੰਡੀਗੜ੍ਹ ਦਾ ਮਸਲਾ ਹੈ ਤੇ ਇਸ ਮਸਲੇ ਦੇ ਦੌਰਾਨ ਜੇ ਸੰਦੀਪ ਪਾਠਕ ਜੀ ਨੇ ਬੈਠਕ ਲੈ ਲਈ ਫਿਰ ਤਾਂ ਬਹੁਤ ਕਮਾਲ ਹੋ ਗਿਆ ਹੋਊਗਾ।
ਹੂੰ
ਪਰ ਫਿਕਰ ਨਾ ਕਰੋ, ਚੰਡੀਗੜ੍ਹ ਲਈ ਬੈਠਕ ਨਹੀਂ ਲਈ ਜਨਾਬ ਉਹਨਾਂ ਨੇ।
ਹੂੰ
ਉਹਨਾਂ ਨੇ 4 ਜਿਮਨੀ ਚੋਣਾਂ ਜਿਤਾਉਣ ਲਈ ਬੈਠਕ ਲਈ ਹੈ।
ਹੂੰ
ਆਪਾਂ ਪਹਿਲਾਂ ਗੱਲ ਕਰਦੇ ਨੇ ਕਿ ਸੰਦੀਪ ਪਾਠਕ ਪੰਜਾਬ ਦੇ ਆਮ ਆਦਮੀ ਪਾਰਟੀ ਦੇ 92 ਐਮਐਲਏਆਂ ਦਾ ਮੁੱਖ ਮੰਤਰੀ ਹੈ ਹੁਣ,
ਜੀ।
ਤੇ ਮੁੱਖ ਮੰਤਰੀ ਸਾਹਿਬ ਇਸ ਬੈਠਕ 'ਚ ਨਹੀਂ ਸੀਗੇ, ਮਤਲਬ ਇਹਨਾਂ ਮਤਲਬ 91 ਐਮਐਲਏ ਦੇ ਹਿਸਾਬ ਨਾਲ ਨੇ।
ਹੂੰ
ਤੇ ਮੈਨੂੰ ਪਤਾ ਲੱਗ ਰਿਹਾ ਸ਼ਾਇਦ ਕੁਲਤਾਰ ਸੰਧਵਾਂ ਜੀ ਵਿਦੇਸ਼ ਦੌਰੇ ਤੇ ਨੇ ਜਾਂ ਕਿਤੇ ਬਾਹਰ ਕਿਤੇ ਨੇ, ਇਸ ਲਈ ਉਹ ਵੀ ਬੈਠਕ ਨਹੀਂ ਸੀ। ਪੰਜਾਬ ਦੇ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਬਾਕੀ ਐਮਐਲਏ, ਇਹਨਾਂ ਦੀ ਬੈਠਕ ਲੈ ਰਿਹਾ ਸੰਦੀਪ ਪਾਠਕ।
ਹੂੰ
ਉਹ ਕਹਿੰਦਾ ਜੀ ਮੈਂ ਤਾਂ ਪਾਰਟੀ ਦਾ ਇੰਚਾਰਜ ਹਾਂ ਨਾ, ਪਾਰਟੀ ਦੀ ਬੈਠਕ ਹੈ। ਤੇ ਉਹਨਾਂ ਨੂੰ ਨੁਕਤੇ ਸਮਝਾਏ ਜਾ ਰਹੇ ਨੇ ਕਿ ਆਹ 4 ਦਿਨ ਜਿਹੜੇ ਰਹਿ ਗਏ, ਅੱਜ 15 ਤਰੀਕ ਸਵੇਰ ਨੂੰ ਚੜ੍ਹ ਜਾਣੀ ਹੈ, 14 ਮੁੱਕ ਗਈ, 15, 16, 17 ਤੇ 18, ਇਹ 4 ਦਿਨ ਆਪਾਂ ਕਿਵੇਂ ਵੋਟਾਂ ਇਕੱਠੀਆਂ ਕਰਨੀਆਂ, ਆਪਾਂ ਕਿਵੇਂ ਕਰਨਾ।
ਜੀ
ਕੱਲ੍ਹ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ।
ਜੀ।
ਤੇ ਮਤਲਬ ਮੈਂ ਸੋਚ ਕੇ ਹੈਰਾਨ ਆ ਕਿ ਇਹ ਗੁਰਪੁਰਬ ਵਾਲੇ ਦਿਨ ਵੀ ਸਿਆਸਤਦਾਨ ਝੂਠ ਬੋਲਣਗੇ ਜੰਮ ਕੇ, ਉਦਣ ਵੀ ਇਹਨਾਂ ਦਾ ਝੂਠ ਰੁਕਣਾ ਨਹੀਂ ਹੈ।
ਹੂੰ
ਸਾਰੀਆਂ ਪਾਰਟੀਆਂ ਵਾਲੇ ਜਿਹੜੇ ਵੀ ਮੈਦਾਨ 'ਚ ਖੜੇ ਨੇ ਜਾਂ ਜਿਹੜੇ ਵੀ ਉਹਨਾਂ ਦੀ ਵੋਟਾਂ ਪਾਉਣ ਜਾ ਰਹੇ ਨੇ, ਕੱਲ੍ਹ ਨੂੰ ਵੀ ਕੁਫਰ ਤੋਲਣਗੇ।
ਹੂੰ ਹੂੰ ਹੂੰ
ਸੋ ਇਹ ਇੰਨੀ ਮੋਟੀ ਚਮੜੀ ਹੈ, ਮਤਲਬ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਸਰਪੰਚਾਂ ਦੀ ਬੈਠਕ ਲੈਣ ਦਾ, ਸਰਪੰਚਾਂ ਨੂੰ ਸਹੁੰ ਚੁਕਾਉਣ ਦਾ, ਕੈਬਨਿਟ ਮੰਤਰੀਆਂ ਦੀ ਬੈਠਕ ਲੈਣ ਦਾ ਜਾਂ ਅਫਸਰ ਅਧਿਕਾਰੀਆਂ ਦੀ, ਕਮਿਸ਼ਨਰਾਂ ਦੀ ਬੈਠਕ ਲੈਣ ਦਾ ਕੇਜਰੀਵਾਲ ਜੀ ਕੋਲ ਕਿਹੜਾ ਸੰਵਿਧਾਨਕ ਅਧਿਕਾਰ ਹੈ?
ਜੀ।
ਤੇ ਇੱਧਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਯੂਥ ਫੈਸਟੀਵਲ 'ਚ ਸੀਗੇ, ਹੈ ਨਾ, ਤੇ ਇੱਧਰ ਸੰਦੀਪ ਪਾਠਕ ਜੀ ਐਮਐਲਏ ਨੂੰ ਬੈਠਕ ਲੈ ਰਹੇ ਸੀਗੇ। ਸੋ ਸਰਕਾਰ ਕੌਣ ਚਲਾ ਰਿਹਾ ਜਨਾਬ? ਇਸ ਬੈਠਕ 'ਚ ਵੀ ਕੋਈ ਗੱਲ ਵੀ ਨਹੀਂ ਆਈ ਕਿ ਹਾਂ ਚੰਡੀਗੜ੍ਹ ਵਾਲਾ ਮਸਲਾ ਕਿੱਡਾ ਬੜਾ ਖੜ ਗਿਆ ਪੰਜਾਬ ਮੂਹਰੇ, ਆਪਾਂ ਕੀ ਕਰਨਾ ਜੀ। ਸਿਰਫ ਇਸੇ ਨੁਕਤੇ ਤੇ ਚੱਬੇਵਾਲ ਕੀ ਕਰਨਾ ਹੈ, ਡੇਰਾ ਬਾਬਾ ਨਾਨਕ ਕਿਵੇਂ ਕਰਨਾ ਹੈ, ਬਰਨਾਲੇ 'ਚ ਕਿਵੇਂ ਸੈਟਿੰਗ ਕਰਨੀ ਹੈ, ਗਿੱਦੜਬਾਹਾ 'ਚ ਖੇਡ ਕਿਵੇਂ ਕਰਨੀ ਹੈ, ਸੋ ਕਿੱਥੇ ਕਿੱਥੇ ਕਿਹਦੀ ਕਿਹਦੀ ਡਿਊਟੀ ਲਾਈ ਹੈ, ਕਿਹੜੇ ਮੋੜ ਤੇ, ਕਿਹੜੇ ਘਰ ਤੇ, ਕਿਹੜੇ ਚੌਂਕ ਤੇ, ਆਹ ਕੰਮਾਂ 'ਚ ਸੰਦੀਪ ਪਾਠਕ ਨੇ ਦੇਖਿਆ ਜੀ।
ਹੂੰ। ਹਵਾ ਪਾਣੀ ਦਾ ਕੀ ਹਾਲ ਹੈ ਜੀ? ਹਵਾ ਕਹਿੰਦੇ ਕਾਫੀ ਇਸ ਵੇਲੇ ਗੁਣਵੱਤਾ ਹਵਾ ਦੀ ਇੰਪੈਕਟ ਹੋਈ ਹੋਈ ਆ, ਦਿੱਲੀ ਵਾਲੇ ਪਾਸੇ ਵੀ, ਇੱਧਰ ਪੰਜਾਬ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ। ਇੱਥੇ ਅੰਤਰਰਾਸ਼ਟਰੀ ਪੱਧਰ 'ਤੇ ਉਹ ਖਬਰਾਂ ਛਪ ਰਹੀਆਂ ਨੇ ਵੀ ਏਅਰ ਕੁਆਲਿਟੀ ਬੜੀ ਖਰਾਬ ਹੋਈ ਆ। ਕੀ ਹਾਲ ਚਾਲ ਹੈ ਜੀ?
ਬਿਲਕੁਲ ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ, Chandigarh ਦੇ ਵਿੱਚ ਇਸ ਮੌਕੇ ਭਾਰਤ ਦੇ ਸਭ ਤੋਂ ਪ੍ਰਦੂਸ਼ਿਤ ਸ਼ਹਿਰਾਂ ਚੋਂ ਇੱਕ ਬਣ ਗਿਆ Chandigarh.
ਹੂੰ
ਪੂਰੇ ਪੰਜਾਬ ਦੀ ਆਬੋ ਹਵਾ ਜਿਸ ਕਦਰ ਵਿਗੜੀ ਹੋਈ ਹੈ, ਉਹ ਐਂ ਲੱਗਦਾ ਜਿਵੇਂ ਧੁੰਦ ਛਾਈ ਹੋਵੇ ਪੂਰਾ ਦਿਨ ਰਾਤ, ਜਦੋਂ ਕਿ ਧੁੰਦ ਨਹੀਂ, ਉਹ ਸਾਰਿਆਂ ਨੂੰ ਪਤਾ ਹੈ ਕਿ ਇਹ ਇੱਕ ਸਮੇਂ ਨਮੀ ਆ ਰਹੀ ਹੈ, ਦੂਏ ਪਾਸੇ ਜਿਹੜਾ ਪਿਛਲੇ ਦਿਨਾਂ ਦਾ ਪ੍ਰਦੂਸ਼ਣ ਦਾ ਗੁਬਾਰ ਹੈ, ਚਾਹੇ ਉਹ ਪਰਾਲੀ ਹੈ ਤੇ ਚਾਹੇ ਬੰਬ ਪਟਾਕੇ ਆ, ਉਹਦਾ ਅਸਰ ਹੈ, ਤੇ ਸਵੇਰ ਨੂੰ ਫੇਰ ਚੱਲਣੇ ਆ ਜਨਾਬ, ਕੱਲ੍ਹ ਨੂੰ ਫੇਰ ਚੱਲਣਗੇ।
ਹੂੰ ਉਹ ਹਾਂ ਹਾਂ ਹਾਂ
ਸੋ ਇਸ ਪ੍ਰਕਿਰਿਆ ਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਸਮਝੇ ਨਹੀਂ ਰਹੇ ਕਿ ਸਾਡੇ ਤਿਉਹਾਰ ਕਦੋਂ ਪਟਾਕਿਆਂ ਨਾਲ ਜੁੜ ਗਏ। ਇਹ ਪਟਾਕਿਆਂ ਨਾਲ ਨਹੀਂ, ਇਹ ਵਪਾਰੀਕਰਨ ਨਾਲ ਜੁੜੇ ਹੋਏ ਨੇ।
ਹੂੰ ਹੂੰ
ਇਹ ਅਸੀਂ ਉਹਨਾਂ ਨੂੰ ਕਮਾਈ ਕਰਕੇ ਦੇਣੀ ਹੈ ਕਿਸੇ ਹੋਰ ਨੂੰ ਇਸ ਚੱਕਰ 'ਚ। ਪਰ ਇਹਦੇ ਨਾਲ ਇੱਕ ਸਵਾਲ ਹੈ ਜੀ ਕਿ ਜੀ ਪ੍ਰਬੰਧ ਕਿੱਥੇ ਆ ਪਰਾਲੀ ਨੂੰ ਸੰਭਾਲਣ ਦਾ?
ਹੂੰ
ਵਿਜੇ ਜੀ, ਇਸ ਵਾਰ 90% ਖੇਤਾਂ 'ਚ ਤੁਹਾਨੂੰ ਝਾਤ ਮਾਰਿਆਂ ਦਿਖੂਗਾ ਕਿ ਵੀ ਪਰਾਲੀ ਦੀਆਂ ਗੱਠਾਂ ਬਣੀਆਂ ਨੇ, ਪਰਾਲੀ ਟਰੈਲੀਆਂ 'ਚ ਲੱਦੀ ਹੋਈ ਹੈ, ਪਰਾਲੀ ਸਾਈਡ ਤੇ ਢੇਰੀ ਲਾਈ ਹੋਈ ਹੈ।
ਹੂੰ
ਜਿਹੜੀ ਸਰਕਾਰ ਇਸ਼ਤਿਹਾਰਾਂ ਦੇ ਉੱਤੇ ਪ੍ਰਚਾਰ ਕਰ ਰਹੀ ਆ, ਅੱਗ ਨਾ ਲਾਇਓ ਪੰਜਾਬ ਬਚਾਇਓ, ਹੈ ਨਾ, ਉਹ ਪਰਾਲੀ ਚੱਕਣੀ ਨਹੀਂ ਜਾਂਦੀ।
ਜੀ।
ਫੋਨ ਕਰ ਕਰਕੇ ਅੱਕ ਜਾਂਦੇ ਨੇ ਪਿੰਡਾਂ ਵਾਲੇ ਸਰਪੰਚ, ਪੰਚ, ਕਿਸਾਨ ਕਿ ਭਾਈ ਲੈ ਜਾਓ, ਲੈਣੇ ਨਹੀਂ ਆਉਂਦੇ।
ਹੂੰ ਹੂੰ
ਫਿਰ ਦੂਆ ਸਵਾਲ ਇਹ ਵੀ ਆਉਂਦਾ ਕਿ ਉਹ ਵੀ ਫੈਕਟਰੀਆਂ ਜਾ ਕੇ ਫੂਕੀ ਹੋ ਜਾਂਦੀ ਹੈ ਕਿ ਉਹਦਾ ਧੂੰਆਂ ਕਿੱਥੇ ਜਾਂਦਾ, ਇਹ ਵੀ ਸਵਾਲ ਖੜਾ।
ਜੀ।
ਪਰ ਇਹ ਸਭ ਦੇ ਦਰਮਿਆਨ ਇਹ ਵੀ ਪਹਿਲੂ ਆਇਆ ਜੀ ਕਿ ਮਸ਼ੀਨਰੀ ਆ ਗਈ ਜੀ, ਉਹ ਕੇਂਦਰ ਤੋਂ ਫੰਡ ਆਇਆ, ਮਸ਼ੀਨਰੀ ਆਈ, ਜਦੋਂ ਇਕੱਠੀ ਪ੍ਰਕਿਰਿਆ ਦੀ ਲੋੜ ਆ ਉਸ ਸਮੇਂ ਇਕੱਠੀ ਮਸ਼ੀਨਰੀ ਕਿੰਨੀ ਗਿਣਤੀ 'ਚ ਆ ਤੁਹਾਡੇ ਕੋਲ?
ਹੂੰ ਹੂੰ ਜੀ।
ਜਦੋਂ ਮਤਲਬ ਇਹ ਤਾਂ ਹੈ ਨਹੀਂਗਾ ਕਿ ਬਾਕੀ 6 ਮਹੀਨੇ ਬਾਅਦ ਪਰਾਲੀ ਨੂੰ ਚੱਕ ਲੈਣਗੇ ਜੀ।
ਹੂੰ
ਅੱਜ ਲੋੜ ਹੈ ਉਸ ਮਸਲੇ ਤੇ ਕੇਂਦਰ ਨੇ ਜਿਹੜਾ ਫੰਡ ਦੇਣਾ ਸੀ 1200 ਕਰੋੜ, ਉਹ ਤੋਂ ਕੇਂਦਰ ਮੁੱਕਰ ਗਿਆ।
ਹੂੰ ਹੂੰ
ਅਦਾਲਤ ਨੇ ਪੁੱਛਿਆ ਵੀ ਜਾਂ ਹਾਂ ਕਰੋ ਜਾਂ ਨਾ ਕਰੋ, ਪਰ ਉਹ ਤੋਂ ਪਹਿਲਾਂ ਸਾਡੀ ਸਰਕਾਰ ਨੇ ਕਿੰਨੀ ਚਾਰਜੋਈ ਕੀਤੀ ਸੋ ਇਸ ਸਾਰੀ ਸਥਿਤੀ ਦੇ ਵਿੱਚ ਇਕੱਲੇ ਕਿਸਾਨ ਦੇ ਗਲ ਪਾ ਕੇ ਤੁਸੀਂ ਕਹੋ ਕਿ ਮੌਸਮ ਲਈ ਉਹ ਜ਼ਿੰਮੇਵਾਰ ਹੈ, ਐ ਨਹੀਂ ਸਰਨਾ।
ਜੀ।
ਤੇ ਜਿਹੜੀ ਗੱਲ ਤੇ ਸੰਜੀਦਾ ਜਵਾਬ ਦੇਣ ਦੀ ਗੱਲ ਹੁੰਦੀ ਹੈ, ਤੁਸੀਂ ਹੈਰਾਨ ਹੋਵੋਗੇ, ਕੱਲ ਜਦੋਂ ਆਪਾਂ Chandigarh ਦੇ ਹਵਾਲੇ ਨਾਲ ਯੂਨੀਵਰਸਿਟੀ ਦੀ ਸੈਨੇਟ ਦੀ ਗੱਲ ਕਰ ਰਹੇ ਹਾਂ, ਮੁੱਖ ਮੰਤਰੀ ਸਾਹਿਬ ਉੱਥੇ ਆਏ ਹੋਏ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਉਸ ਸਮਾਗਮ ਦੇ ਵਿੱਚ ਆਪਣੀ ਹਮ ਰੁਤਬਾ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਬੀਬੀ ਦਾ ਮਜ਼ਾਕ ਉਡਾਇਆ।
ਹੂੰ ਜੀ। ਹੂੰ ਹੂੰ
ਉਹਨੇ ਕਿਹਾ ਸੀਗਾ ਕਿ ਸਾਡੇ ਜੀ ਧੂੰਆਂ ਆਉਂਦਾ ਪੰਜਾਬ ਦਾ, ਹੈ ਨਾ, ਤੇ ਜੀ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਚਿੱਠੀ ਲਿਖੂੰਗੀ।
ਹੂੰ
ਉਹ ਕਹਿੰਦੇ ਅਸੀਂ ਤਾਂ ਪਾਕਿਸਤਾਨ ਦੀ ਇੱਕ ਪਹਿਲਾਂ ਬੀਬੀ ਤੋਂ ਦੁਖੀ ਸੀ, ਆ ਹੁਣ ਦੂਜੀ ਮੈਨੂੰ ਦੁਖੀ ਕਰਨ ਲੱਗ ਗਈ, ਭਾਈ ਤੂੰ ਵੀ ਕਰ ਲੈ ਦੁਖੀ। ਮਤਲਬ ਉਹ ਉਰੂਸਾ ਕੰਨੀ ਇਸ਼ਾਰਾ ਕਰ ਰਹੇ ਸੀ।
ਹੂੰ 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 ਜੀ।
ਮਤਲਬ ਤੁਸੀਂ ਚੁਟਕਲੇ ਸੁਣਾਓਗੇ ਬਈ, ਤੁਸੀਂ ਉਸ ਨੂੰ ਤਕਨੀਕੀ ਤੌਰ ਤੇ ਦਿਓ ਜਵਾਬ ਕਿ ਭਾਈ ਸਾਡਾ ਧੂੰਆਂ ਤੇਰੇ ਕਿਵੇਂ ਜਾ ਰਿਹਾ?
ਜੀ। ਹੂੰ
ਸਾਡਾ ਧੂੰਆਂ ਤਾਂ ਦਿੱਲੀ ਜਾਂਦਾ, ਦਿੱਲੀ ਵਾਲੇ ਕਹਿੰਦੇ ਸਾਡੇ ਆਉਂਦਾ।
ਹੂੰ
ਦਿੱਲੀ ਨੂੰ ਜਵਾਬ ਦਿਓ ਕਿ ਭਾਈ ਅਸੀਂ ਤਾਂ ਲਾਹੌਰ ਭੇਜਦੇ ਹਾਂ ਆਪਣਾ ਧੂੰਆਂ, ਅਸੀਂ ਦਿੱਲੀ ਨਹੀਂ ਭੇਜਦੇ।
ਹੂੰ
ਮਤਲਬ ਇਹ ਸਭਾ 'ਚ ਵਿਦਿਆਰਥੀਆਂ 'ਚ ਇਹ ਕਹਿਣਾ ਮੁੱਖ ਮੰਤਰੀ ਦਾ, ਬਾਜੀ ਸਾਡਾ ਧੂੰਆਂ ਤਾਂ ਗੋਲ ਗੋਲ ਘੁੰਮਦਾ, ਤਾਂ ਲਾਹੌਰ ਵਾਲੇ ਵੀ ਕਹਿੰਦੇ ਇਹ ਮੁੱਖ ਮੰਤਰੀ ਸਾਹਿਬ ਦੇ ਬਿਆਨਬਾਜ਼ੀ ਹੈ। ਸੋ ਅਜਿਹੀ Chandigarh ਨੂੰ ਬਿਆਨਬਾਜ਼ੀ ਵੀ ਹੋ ਸਕਦਾ ਕਿਸੇ ਰੈਲੀ 'ਚ, ਕਿਸੇ ਮੇਲੇ 'ਚ, ਕਿਸੇ ਸਮਾਗਮ 'ਚ ਸੁਣਾ ਦੇਣ, ਪਰ ਅਧਿਕਾਰਤ ਬਿਆਨ ਦੇਣ ਤੋਂ ਤੁਸੀਂ ਭੱਜ ਰਹੇ ਹੋ। ਔਰ ਪ੍ਰਦੂਸ਼ਣ ਨੂੰ ਬਚਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਦਾ ਪਰਾਲੀ ਨੂੰ ਲੈ ਕੇ ਆਪਣਾ ਬਿਆਨ ਹੈ ਕਿ ਜੇ ਕੇਂਦਰ ਨੇ ਬਾਂਹ ਨਾ ਫੜੀ ਜੀ ਫਿਰ ਐਂ ਅੱਗ ਲੱਗੂਗੀ, ਹੈਂ, ਫਿਰ ਮੈਂ ਕੁਝ ਨਹੀਂ ਕਰ ਸਕਦਾ।
ਹੂੰ ਹੂੰ
ਫਿਰ ਜਦੋਂ ਕੇਜਰੀਵਾਲ ਕਹਿੰਦਾ ਸੀ ਪੰਜਾਬ ਦਾ ਧੂੰਆਂ, ਜਾਂ ਤੁਸੀਂ ਕਿਉਂ ਨਹੀਂ ਇਹ ਗੱਲ ਕਹੀ?
ਜੀ।
ਸੋ ਇਹ ਸਾਰੀ ਹੁਣ ਤੁਸੀਂ ਭਗੌੜੇ ਹੋ ਰਹੇ ਹੋ, ਸੱਤਾ 'ਚ ਆਉਣ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ ਸਾਡੇ ਕੋਲ ਸਾਰੇ ਮਸਲਿਆਂ ਦਾ ਹੱਲ ਹੈ।
ਹੂੰ
ਸੋ ਅੱਜ ਤੁਸੀਂ ਬਾਦਲਾਂ ਕੈਪਟਨ ਵਾਲੇ ਕਤਾਰ 'ਚ ਖੜੇ ਹੋ ਜਨਾਬ।
ਹੂੰ ਦੀਪਕ ਜੀ, ਪੰਚਾਂ ਨੂੰ ਸਹੁੰ ਚੁਕਾਉਣ ਦਾ ਕੰਮ ਹੁਣ 19 ਨਵੰਬਰ ਨੂੰ ਹੋਣਾ ਜੀ?
ਹਾਂ ਬਿਲਕੁਲ ਜੀ, ਉਦਣ ਲੀਡਰਸ਼ਿਪ ਵਿਹਲੀ ਹੋ ਜੂਗੀ ਕਿਉਂਕਿ ਚੋਣ ਪ੍ਰਚਾਰ ਦਾ ਕੰਮ 18 ਨੂੰ ਨਿਬੜ ਜਾਣਾ ਤੇ 20 ਤਰੀਕ ਨੂੰ ਵੋਟਾਂ ਨੇ, ਤੇ ਜੇ ਚੋਣ ਪ੍ਰਚਾਰ ਤੋਂ ਬਾਅਦ ਇੱਕ ਦਿਨ ਫਿਰ ਕੱਟਣਾ ਔਖਾ ਹੋ ਜਾਊਗਾ ਕਿਉਂਕਿ ਵਿਹਲੇ ਵੀ ਹੋ ਜਾਣਗੇ ਤੇ ਧੜਕਣ ਵੀ ਵਧੀ ਹੋਊਗੀ।
ਜੀ,
ਇਸ ਲਈ ਉਹਨੂੰ ਬਿਜੀ ਰੱਖਣ ਦਾ ਫਾਰਮੂਲਾ ਇਹ ਹੈਗਾ ਕਿ ਚਲੋ ਉਦਣ ਪੰਚਾਂ ਨਾਲ ਗੁਫ਼ਤਗੂ ਕਰ ਲਓ ਤੇ ਨਾਲੇ ਚਰਚਾ 'ਚ ਵੀ ਰਹਾਂਗੇ, ਮੀਡੀਆ 'ਚ ਵੀ ਰਹਾਂਗੇ ਤੇ ਨਾਲੇ ਇਸ ਬਹਾਨੇ ਬਿਨਾਂ ਕਿਹਾ ਬਿਨਾਂ ਅਧਿਕਾਰਤ ਹੋਇਆਂ ਚੋਣ ਪ੍ਰਚਾਰ ਵੀ ਹੋ ਜਾਊਗਾ।
ਹੂੰ
ਵੈਸੇ ਅਜੇ ਤਾਂ ਸਰਪੰਚਾਂ ਵਾਲਾ ਹੀ ਸਹੁੰ ਚੁੱਕ ਸਮਾਗਮ ਬਹੁਤ ਚਰਚਾ 'ਚ ਹੈ।
ਹੂੰ
ਸਰਪੰਚਾਂ ਵਾਲੇ ਸਹੁੰ ਚੁੱਕ ਸਮਾਗਮ 'ਚ ਮਾਨਕ ਗੋਇਲ ਹੋਰੀ ਜਿਹੜੇ RTI ਨੇ ਤੇ ਉਹ RTI ਰਾਹੀਂ ਕੋਈ ਨਾ ਕੋਈ ਜਾਣਕਾਰੀ ਕੱਢ ਲਿਆਉਂਦੇ ਨੇ, ਉਹ ਕਹਿੰਦੇ ਵੀ 25 ਕਰੋੜ ਰੁਪਈਆ ਖਰਚਤਾ।
ਜੀ।
ਕਹਿੰਦੇ ਜਿਹੜਾ ਕੰਮ 20,000 'ਚ ਹੋ ਸਕਦਾ ਸੀ ਉਹ ਕੰਮ ਤੇ 25 ਕਰੋੜ ਖਰਚਤਾ। ਉਹ ਕਹਿੰਦੇ ਵੀ 10,000 ਸਰਪੰਚਾਂ ਨੂੰ ਸਹੁੰ ਚੁਕਾਈ ਆ ਤੇ ਇੱਕ ਸਹੁੰ ਚੁੱਕਣ ਵਾਲੇ ਕਾਗਜ਼ ਦੀ ਫੋਟੋ ਸਟੇਟ ਕਾਪੀ 2 ਰੁਪਏ ਦੀ ਹੋ ਜਾਂਦੀ ਆ, ਤੇ ਜੇ 2-2 ਰੁਪਏ ਦੀ ਫੋਟੋ ਸਟੇਟ ਕਾਪੀ ਦੇ ਕੇ ਉਹਨਾਂ ਨੂੰ BDO ਕੋਲੋਂ ਸਹੁੰ ਚੁਕਾਤੀ ਹੁੰਦੀ, ਚੱਲ SDM ਕੋਲੋਂ ਚੁਕਾਤੀ ਹੁੰਦੀ, ADC ਕੋਲੋਂ ਚੁਕਾਤੀ, ਚੱਲ DC ਤੱਕ ਵੀ ਜਾਏ ਆਉਂਦੇ ਤਾਂ ਵੀ ਖਰਚਾ ਨਹੀਂ ਹੋਣਾ ਸੀ।
ਹੂੰ ਹੂੰ ਹੂੰ
ਗੱਡੀ ਸਰਪੰਚ ਨੇ ਆਪੇ ਲੈ ਕੇ ਆਪਣੇ ਜ਼ਿਲ੍ਹੇ ਦੇ DC ਤੱਕ ਪਹੁੰਚ ਜਾਣਾ ਸੀ।
ਜੀ।
ਵੈਸੇ ਤਾਂ ਇਹ ਕੰਮ BDO ਪੱਧਰ ਤੇ ਨਿਬੜ ਜਾਂਦਾ, ਪਰ ਕਿਸੇ ਸਮੇਂ ਬਾਦਲ ਸਾਹਿਬ ਨੇ ਇਹ ਕੰਮ ਬਠਿੰਡੇ ਕਰਤਾ ਤੇ ਕੈਪਟਨ ਨੇ ਪਟਿਆਲੇ ਕਰਤਾ।
ਹੂੰ
ਫਿਰ ਸਤੌਜ ਵਾਲੇ ਮਾਸਟਰ ਦਾ ਮੁੰਡਾ ਕਿਉਂ ਪਿੱਛੇ ਰਹੇ? ਉਹ ਕਹਿੰਦਾ ਵੀ ਮੈਂ ਵੀ ਕਰੂੰਗਾ।
ਹੂੰ
ਫਿਰ ਉਹਨੇ ਅਗਲੇ ਨੇ ਆਪਣਾ ਲੁਧਿਆਣੇ ਸਾਈਕਲ ਵੈਲੀ ਦੇ ਵਿੱਚ ਕਰਤਾ। ਸੋ ਹੁਣ ਉਹ 25 ਕਰੋੜ ਵਾਲੀ ਚਰਚਾ ਜੇ ਚੱਲ ਹੀ ਰਹੀ ਸੀ ਕਿ ਇਹਨਾਂ ਨੂੰ ਲੱਗਿਆ ਕਿ ਵੀ ਹੁਣ 83,000 ਪੰਚਾਂ ਨੂੰ ਐਂ ਬੁਲਾਉਣਾ ਤਾਂ ਠੀਕ ਨਹੀਂਗਾ, ਉਹਨਾਂ 'ਚ ਬੀਬੀਆਂ ਵੀ ਹੋਣਗੀਆਂ ਤੇ ਬੀਬੀਆਂ ਹੋਣਗੀਆਂ, ਉਹਨਾਂ ਦੇ ਘਰ ਵਾਲੇ ਜਾਂ ਮੁੰਡਾ ਜਾਂ ਕੋਈ ਨਾ ਕੋਈ ਨਾਲ ਆਊਗਾ, ਤੇ ਆਪਣੇ ਵਾਲੇ ਪੰਚ ਨੇ ਵੀ 2-4 ਬੰਦੇ ਨਾਲ ਲਿਆਉਣੇ ਹੁੰਦੇ ਨੇ ਕਿਉਂਕਿ ਜਾਣ ਲੱਗੇ ਫਿਰ ਗਲਾਸੀ ਵੀ ਖੜਕਾਉਣੀ ਹੁੰਦੀ ਹੈ ਨੇੜੇ ਵਾਲੇ ਠੇਕੇ ਤੋਂ ਲੈ ਕੇ।
ਜੀ।
ਸੋ ਇਸ ਲਈ ਕਿ ਗਿਣਤੀ ਬਹੁਤ ਵੱਧ ਜੂਗੀ 83,000 ਵਾਲੇ ਬੰਦਿਆਂ ਦੀ ਤਾਂ।
ਹੂੰ ਜੀ।
ਉਸ ਹਿਸਾਬ ਨਾਲ ਇਹ ਕਹਿੰਦੇ ਵੀ ਜ਼ਿਲ੍ਹੇ ਪੱਧਰ ਤੇ ਹੀ ਕੰਮ ਕਰ ਦਿਓ।
ਹੂੰ
ਹੁਣ 19 ਨਵੰਬਰ ਨੂੰ ਜ਼ਿਲ੍ਹਾ ਪੱਧਰ ਤੇ ਪੰਚਾਂ ਨੂੰ ਸਹੁੰ ਚੁਕਾਈ ਜਾਣੀ ਆ। ਇਹਦੇ ਲਈ ਪ੍ਰਬੰਧਾਂ ਦਾ ਕੰਮ DC ਸਾਹਿਬ ਨੂੰ ਦੇਤਾ, ਪਰ ਚਿਹਰੇ ਮੋਹਰੇ ਆਪਣੇ ਦਿਖਣ ਇਸ ਲਈ ਕੈਬਨਿਟ ਮੰਤਰੀਆਂ ਦੀ ਜਾਂ ਹੋਰ ਪਾਰਟੀ ਦੇ ਨੁਮਾਇੰਦਿਆਂ ਦੀ ਡਿਊਟੀ ਲਾਤੀ ਕਿ ਵੀ ਤੁਸੀਂ ਉਦਣ ਉਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣਾ।
ਹੂੰ ਹੂੰ
ਸੋ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚੋਂ ਜਿੱਥੇ ਜਿੱਥੇ ਚੋਣ ਹੋ ਰਹੀ ਆ ਉਹਨਾਂ ਨੂੰ ਛੱਡ ਕੇ ਬਾਕੀ ਥਾਵਾਂ ਦੇ ਉੱਤੇ 19 ਨਵੰਬਰ ਨੂੰ ਪੰਜਾਬ ਦੇ ਚੁਣੇ ਹੋਏ ਪੰਚਾਂ ਨੂੰ ਵੀ ਸਹੁੰ ਚੁਕਾਈ ਜਾਊਗੀ।
ਵੇਖਦੇ ਹਾਂ ਇੱਥੇ ਖਰਚਾ ਕਿੰਨਾ ਆਉਂਦਾ, ਪਤਾ ਲੱਗ ਜੂ ਹਨਾ ਬਾਅਦ ਚੋਂ ਵੀ ਕੀ ਬਣਦਾ।
ਇਹ ਪਤਾ ਲੱਗ ਜੂ ਇਵੈਂਟ ਮੈਨੇਜਮੈਂਟ ਹੈ ਸਾਰਾ ਕੁਝ, ਇਹ ਸਭ ਇਵੈਂਟ ਮੈਨੇਜਮੈਂਟ ਦਾ ਖੇਡ ਹੈ, ਇਹ ਕੰਪਨੀ ਦਾ ਖੇਡ ਹੈ ਜਿਹੜੀ ਕੰਪਨੀ ਦਿੱਲੀ ਨੂੰ ਜਾਂਦੀ ਹੈ ਫਿਰ।
ਹੂੰ ਜੀ ਜੀ ਬਿਲਕੁਲ। ਦੀਪਕ ਜੀ, ਅੱਛਾ, ਜਿਹੜੀ ਆਪਣੀ ਗੱਲਬਾਤ ਹੁੰਦੀ ਹੈ, ਤੁਹਾਡੀ ਰਿਪੋਰਟਿੰਗ ਦੀ ਸ਼ਲਾਘਾ ਕਰਨ ਵਾਲੇ ਰੋਜ਼ਾਨਾ ਬਹੁਤ ਸਾਰੇ ਮੈਸੇਜੇਸ ਆਉਂਦੇ ਨੇ।
ਬਿਲਕੁਲ
ਇੱਕ ਸੁਨੇਹਾ ਚੌਹਾਨ ਸਾਹਿਬ ਦਾ ਆਇਆ, ਸੁਖਜਿੰਦਰ ਚੌਹਾਨ ਜੀ ਦਾ। ਉਹਨਾਂ ਨੇ ਉਚੇਚੇ ਤੌਰ ਤੇ ਕਿਹਾ, ਕਹਿੰਦੇ ਜੀ ਦੀਪਕ ਜੀ ਦਾ ਇਹ ਗੱਲ ਪਹੁੰਚਦੀ ਕਰਦੇ ਹੋ ਵੀ ਕਮਾਲ ਦੇ ਰਿਪੋਰਟਰ ਨੇ। ਸੋ ਤੁਹਾਡੇ ਵਾਸਤੇ ਇਹ ਜਿਹੜੀ ਆ ਸ਼ਲਾਘਾ ਭਰੇ ਸ਼ਬਦ ਸੁਣਨ ਵਾਲਿਆਂ ਵੱਲੋਂ ਨਿਰੰਤਰ ਆਉਂਦੇ ਨੇ ਅੱਜ।
ਬਾਈ ਧੰਨਵਾਦ ਜੀ।
ਜੀ
ਇਹ ਸ਼ਬਦ ਨਾ ਵਿਜੇ ਜੀ ਹਿੰਮਤ ਦਿੰਦੇ ਨੇ ਤੁਹਾਨੂੰ, ਇਹ ਸੱਚ ਨਾਲ ਖੜਨ ਦੀ ਤਾਕਤ ਦਿੰਦੇ ਨੇ ਔਰ ਪੰਜਾਬ ਲਈ ਲੜਨ ਦੀ ਤਾਕਤ ਦਿੰਦੇ ਨੇ।
ਜੀ ਬਿਲਕੁਲ। ਹੂੰ ਬਹੁਤ
ਧੰਨਵਾਦ ਸਾਰਿਆਂ ਦਾ, ਧੰਨਵਾਦ ਜਿਨ੍ਹਾਂ ਦੇ ਸੁਨੇਹੇ ਨਹੀਂ ਵੀ ਆਪਾਂ ਪੜ੍ਹ ਪਾਉਂਦੇ ਉਹਨਾਂ ਦਾ ਵੀ ਧੰਨਵਾਦ
ਜੀ, ਬਹੁਤ ਮਿਹਰਬਾਨੀ ਦੀਪਕ ਜੀ, ਕੱਲ੍ਹ ਫੇਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਬਹੁਤ।